ਵਾਹਿਗੁਰੂ ਜੀ। ਸੰਸਾਰੈ ਮਹਿ ਸਹਸਾ ਵਿਆਪੈ, ਅਕਥ ਕਥਾ ਅਗੋਚਰ ਨਹੀਂ ਜਾਪੈ। ਜਿਸਹਿ ਬੁਝਾਏ ਸੋਈ ਬੂਝੈ, ਉਹ ਬਾਲਕ ਬਾਗੀ ਪਾਲੀਐ। ਛੋਡਵਹਿ ਤਉ ਛੂਟੈ ਨਾਹੀ, ਜਿਉ ਸਿੰਚੈ ਤਉ ਭਉ ਮਨ ਮਾਹੀ। ਇਸ ਹੀ ਮੈਂ ਜਿਸ ਕੀ ਪਤ ਰਾਖੈ, ਤਿਸ ਸਾਧੂ ਚੌਰ ਢਾਲੀਐ। ਜੋ ਸੂਰਾ ਤਿਸ ਹੀ ਹੋਇ ਮਰਣਾ, ਜੋ ਭਾਗੈ ਤਿਸ ਜੋਨੀ ਫਿਰਣਾ। ਜੋ ਵਰਤਾਏ ਸੋਈ ਭਲ ਮਾਨੈ, ਬੁੱਧ ਹੁਕਮੈ ਦੁਰਮਤ ਜਾਲੀਐ। ਜਿਤ ਜਿਤ ਲਾਵਹਿ ਤਿਤ ਤਿਤ ਲਗਨਾ, ਕਰ ਕਰ ਵੇਖੈ ਆਪਣੇ ਜਚਨਾ। ਨਾਨਕ ਕੇ ਪੂਰਨ ਸੁਖ ਦਾਤੇ, ਤੂੰ ਦੇਹ ਤਾ ਨਾਮ ਸਮਾਲੀਐ। ਜਿਤ ਜਿਤ ਲਾਵੈ ਤਿਤ ਤਿਤ ਲਗਨਾ, ਕਰ ਕਰ ਵੇਖੈ ਆਪਣੇ ਜਚਨਾ। ਨਾਨਕ ਕੇ ਪੂਰਨ ਸੁਖ ਦਾਤੇ, ਤੂੰ ਦੇਹ ਤਾ ਨਾਮ ਸਮਾਲੀਐ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੁਗ ਜੁਗ ਅਟਲ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਨਿੱਘੀ ਗੋਦ ਵਿੱਚ ਸਮਾਇਮਾਨ ਹੋ ਕੇ ਅੰਮ੍ਰਿਤ ਵੇਲੇ ਤੋਂ ਅੰਮ੍ਰਿਤਮਈ ਬਾਣੀ ਦਾ ਆਨੰਦ ਪ੍ਰਾਪਤ ਕਰ ਰਹੇ ਵਡਭਾਗੀ ਸਤਸੰਗੀ ਜਨੋ, ਆਪਾਂ ਸਾਰੇ ਵਡਭਾਗੀ ਹਾਂ। ਸਾਡੇ ਸਾਰਿਆਂ ਤੇ ਜਗਤ ਜਲੰਦੇ ਦੇ ਮਾਲਕ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਬੇਅੰਤ ਬੇਅੰਤ ਮਿਹਰਮਤਾਂ ਹਨ, ਬਖਸ਼ਿਸ਼ਾਂ ਹਨ। ਇਹਨਾਂ ਮਿਹਰਮਤਾਂ ਬਖਸ਼ਿਸ਼ਾਂ ਦੇ ਸਦਕਾ ਸਾਨੂੰ ਸਾਰਿਆਂ ਨੂੰ ਕੁਝ ਪਲ ਕੁਝ ਘੜੀਆਂ ਆਪਣੇ ਮਾਲਕ ਦੀ ਗੋਦ ਵਿੱਚ ਬੈਠਣ ਦਾ ਸੁਭਾਗਾ ਅਵਸਰ ਪ੍ਰਾਪਤ ਹੁੰਦਾ ਹੈ।
ਧੰਨ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਦੀ ਪਾਵਨ ਰਸਨਾ ਤੋਂ ਉਚਾਰਨ ਕੀਤੀ ਬਾਣੀ ਮਾਰੂ ਰਾਗ ਦੇ ਅੰਦਰ ਆਪ ਜੀ ਨੇ ਚਾਰ ਪੌੜੀਆਂ ਦਾ ਮੂਲ ਪਾਠ ਸਰਵਣ ਕੀਤਾ ਹੈ। ਇਹ ਸ਼ਬਦ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ 1019 ਤੇ ਸੁਭਾਇਮਾਨ ਹੈ। ਪੰਜਵੀਂ ਤੋਂ ਲੈ ਕੇ ਅੱਠਵੀਂ ਪੌੜੀ ਤੱਕ ਇਹ ਚਾਰ ਪੌੜੀਆਂ ਆਪ ਜੀ ਨੇ ਸਰਵਣ ਕੀਤੀਆਂ ਨੇ। ਇਹਦਾ ਸਿਰਲੇਖ ਸਾਹਿਬਾਂ ਨੇ ਰੱਖਿਆ ਮਾਰੂ ਮਹੱਲਾ ਪੰਜਵਾਂ ਘਰ ਅੱਠਵਾਂ ਅੰਜਲੀਆਂ। ਇਸ ਤੋਂ ਪਹਿਲਾਂ ਸਤਿਗੁਰੂ ਸਮਝਾ ਰਹੇ ਸੀ ਵੀ ਜਿਹੜੇ ਕਰਮਕਾਂਡੀ ਲੋਕ ਨੇ, ਧਾਰਮਿਕ ਬਾਣਿਆਂ ਵਿੱਚ ਜਿਨ੍ਹਾਂ ਨੇ ਕਰਮਕਾਂਡ ਕੀਤਾ, ਲੋਕ ਉਹਨਾਂ ਦੀ ਨਿੰਦਿਆ ਕਰਦੇ ਨੇ, ਕਿਉਂਕਿ ਕਰਮਕਾਂਡ ਕਰਦਿਆਂ ਉਹਨਾਂ ਦਾ ਮਨ ਮਾਇਆ ਦੇ ਮੋਹ ਵਿੱਚ ਡੁੱਬਾ ਰਹਿੰਦਾ ਹੈ। ਅੱਜ ਸਾਹਿਬਾਂ ਫਰਮਾਨ ਕੀਤਾ ਹੈ ਕਿ ਇਹ ਜਗਤ ਜੋ ਹੈ ਸੰਸਾਰਕ ਧੰਦਿਆਂ ਵਿੱਚ ਸਦਾ ਗਲਤਾਨ ਰਹਿੰਦਾ ਹੈ। ਸੰਸਾਰੈ ਮਹਿ ਸਹਿਸਾ ਵਿਆਪੈ। ਹੇ ਭਾਈ, ਜਗਤ ਦੇ ਧੰਦਿਆਂ ਵਿੱਚ ਮਨੁੱਖ ਨੂੰ ਕੋਈ ਨਾ ਕੋਈ ਸਹਿਮ ਜਿਹੜਾ ਉਹ ਦੱਬੀ ਰੱਖਦਾ ਹੈ, ਭਾਵ ਕਿ ਕੋਈ ਨਾ ਕੋਈ ਭੈ ਮਨ ਵਿੱਚ ਬਰਕਰਾਰ ਹੈ, ਬਣਿਆ ਹੋਇਆ ਹੈ। ਉਹਨਾਂ ਸੰਸਿਆਂ ਵਿੱਚ, ਭਰਮਾਂ ਵਿੱਚ ਗਲਤਾਨ ਹੋ ਕੇ ਉਹਨਾਂ ਦੇ ਸਹਿਮ ਦੇ ਵਿੱਚ ਰੱਬ ਦਾ ਚਿੰਤਨ ਛੱਡੀ ਰੱਖਦਾ, ਰੱਬ ਦੀ ਆਰਾਧਨਾ ਨਹੀਂ ਕਰਦਾ, ਹਰ ਸਮੇਂ ਚਿੰਤਾਤੁਰ ਰਹਿੰਦਾ ਹੈ। ਇਸ ਚਿੰਤਾ ਕਰਕੇ ਸਤਿਗੁਰੂ ਕਹਿਣ ਲੱਗੇ ਪਰਮੇਸ਼ਰ ਦਾ ਨਾਮ ਜਪਣਾ ਛੱਡ ਦਿੱਤਾ। ਅਕਥ ਕਥਾ ਅਗੋਚਰ ਨਹੀਂ ਜਾਪੈ। ਅਕਥ ਉਹਨੂੰ ਕਹਿੰਦੇ ਨੇ ਜਿਹਦੇ ਬਾਰੇ ਕਥਨ ਨਾ ਕੀਤਾ ਜਾ ਸਕੇ, ਜਿਹਦਾ ਸਹੀ ਸਰੂਪ ਬਿਆਨ ਨਹੀਂ ਕੀਤਾ ਜਾ ਸਕਦਾ। ਅਗੋਚਰ ਕਹਿੰਦੇ ਨੇ ਜਿਹੜਾ ਸਾਡੇ ਗਿਆਨ ਇੰਦਰੀਆਂ ਦੀ ਪਹੁੰਚ ਤੋਂ ਪਰੇ ਹੈ।
ਅਕਥ ਕਥਾ, ਸਿਫਤ ਸਲਾਹ ਦੀ ਗੱਲ, ਰੱਬ ਦੀ ਸਿਫਤ ਤੇ ਰੱਬ ਦੀ ਸਿਫਤ ਸੁਣਾਉਂਦੇ ਨੇ ਗੁਰੂ ਮਿੱਤਰ। ਹਰ ਕੀਆਂ ਕਥਾ ਕਹਾਣੀਆਂ ਗੁਰਮੀਤ ਸੁਣਾਈਆਂ। ਜਿਹੜੇ ਗੁਰੂ ਮਿੱਤਰ ਨਹੀਂ, ਜਿਨ੍ਹਾਂ ਦਾ ਗੁਰੂ ਨਾਲ ਪਿਆਰ ਨਹੀਂ, ਉਹ ਤੇ ਤੁਹਾਨੂੰ ਸੁਣਦਿਆਂ ਨੂੰ ਹੀ ਹਟਾ ਦੇਣਗੇ। ਤੁਹਾਡੇ ਕੰਨ 'ਚ ਆ ਕੇ ਕੋਈ ਨਾ ਕੋਈ, ਤੁਸੀਂ ਨਾ ਵੀ ਸੁਣਨਾ ਚਾਹੋ ਤਾਂ ਵੀ ਗੱਲ ਬਾਤ ਕਰਨੀ ਸ਼ੁਰੂ ਕਰ ਦਿੰਦੇ ਨੇ ਗੁਰੂ ਘਰ ਬੈਠੇ। ਕਈ ਵਾਰੀ ਕੀ ਰੋਕਦੇ ਨੇ ਵੀ ਨਹੀਂ, ਉਹ ਫਿਰ ਆਪਣਾ ਉਹਨਾਂ ਕਰਮ ਕਰੀ ਜਾਣਾ, ਬੋਲੀ ਜਾਣਾ। ਸਤਿਗੁਰਾਂ ਆਖਿਆ ਰੱਬ ਦੇ ਸਿਫਤ ਸਲਾਹ ਉਹਨੇ ਛੱਡ ਦਿੱਤੀ, ਪਰ ਨਾਲ ਮੇਰੇ ਮਾਲਕ ਜੀ ਕਹਿੰਦੇ ਨੇ, ਜਿਸ ਹੈ ਬੁਝਾਏ ਸੋਈ ਬੁੱਝੈ, ਉਹ ਬਾਲਕ ਵਾਗੀ ਪਾਲੀਐ। ਵੀ ਜੀਵ ਦੇ ਕੀ ਵਸ, ਉਹੀ ਮਨੁੱਖ ਜੀਵਨ ਦਾ ਸਹੀ ਰਸਤਾ ਸਮਝਦਾ ਹੈ ਜਿਸ ਨੂੰ ਪਰਮਾਤਮਾ ਆਪ ਮੱਤ ਦਿੰਦਾ ਹੈ, ਜਿਸ ਨੂੰ ਪਰਮਾਤਮਾ ਆਪ ਸੋਝੀ ਦਿੰਦਾ ਹੈ, ਉਹ ਮਨੁੱਖ ਪਰਮਾਤਮਾ ਦੇ ਨਾਮ ਨੂੰ ਜਪਦਾ। ਕਿਉਂ? ਕਿਉਂਕਿ ਉਸ ਮਨੁੱਖ ਨੂੰ ਪਰਮਾਤਮਾ ਬੱਚੇ ਵਾਂਗ ਪਾਲਦਾ ਹੈ, ਬਾਲਕ ਵਾਗੀ ਪਾਲੀਐ। ਹੁਣ ਸਤਿਗੁਰਾਂ ਆਖਿਆ ਕਿਤੇ ਕੋਈ ਯਤਨ ਕਰੇ ਵੀ ਮੈਂ ਗੁਰੂ ਤੋਂ ਬਿਨਾਂ ਵੀ ਸਿਆਣਾ ਬਣ ਜਾਵਾਂਗਾ, ਇਹ ਤੇ ਗੱਲ ਨਹੀਂ ਹੋਣੀ। ਰੱਬ ਬਣਾਏ ਤਾਂ ਬਣ ਸਕਦਾ। ਰੱਬ ਨੇ ਜਦੋਂ ਸਿਆਣਪ ਦਿੱਤੀ ਨਾ, ਤੇ ਉਦੋਂ ਸਾਨੂੰ ਗੁਰਬਾਣੀ ਵਿੱਚ ਉਦਾਹਰਣ ਦੇ ਕੇ ਸਮਝਾਇਆ ਵੀ ਜੇ ਤੈਨੂੰ ਨਾਮ ਜਪਣਾ ਨਾ ਆਏ, ਜੇ ਤੈਨੂੰ ਨਾਮ ਜਪਣ ਬਾਰੇ ਤੂੰ ਕਿਸੇ ਨੂੰ ਪੁੱਛਣਾ ਹੋਵੇ ਤੇ ਕਿਸੇ ਸਰੀਰਕ ਗੁਰੂ ਕੋਲ ਨਾ ਜਾਈਂ, ਕਿਸੇ ਸਾਡੇ ਵਰਗੇ ਗਿਆਨੀ ਕੋਲ ਜਾਣ ਦੀ ਲੋੜ ਨਹੀਂ। ਜੇ ਤੂੰ ਬਾਣੀ ਪੜ੍ਹਨਾ ਤੇ ਇਹਨਾਂ ਪੰਕਤੀਆਂ ਨੂੰ ਵਾਰ-ਵਾਰ ਪੜ੍ਹ ਲਈਂ। ਸਤਿਗੁਰਾਂ ਤਰੀਕਾ ਦੱਸਿਆ ਵੀ ਕਿਵੇਂ ਜਪਣਾ ਨਾਮ, ਵੀ ਰੱਬ ਨੂੰ ਕਿਵੇਂ ਧਿਆਈਏ, ਰਾਮ ਨਾਲ ਕਿਵੇਂ ਸਾਡਾ ਪਿਆਰ ਜਪ ਬਣੇ। ਰਾਮ ਜਪੋ ਜੀ ਐਸੇ ਐਸੇ, ਧਰੂ ਪ੍ਰਹਿਲਾਦ ਜਪਿਓ ਹਰ ਜੈਸੇ। ਧਰੂ ਪ੍ਰਹਿਲਾਦ ਜਪਿਓ ਹਰ ਜੈਸੇ। ਉੱਚੀ ਉੱਚੀ ਗਾਈਂ ਇਹਨਾਂ ਪੰਕਤੀਆਂ ਨੂੰ, ਆਪਣੇ ਮਨ ਨੂੰ ਆਖੀਂ, ਮਨਾ ਨਾਮ ਜਪਣਾ, ਸਿਮਰਨ ਕਰਨਾ ਤੇ ਇਹਨਾਂ ਭਗਤਾਂ ਦੀ ਕਹਾਣੀ ਪੜ੍ਹ, ਇਹਨਾਂ ਦੇ ਜੀਵਨ ਨੂੰ। ਇਹਨਾਂ ਤੋਂ ਤੇ ਤਾਂ ਹੀ ਸਿੱਖਿਆ ਮਿਲੇਗੀ ਜਦੋਂ ਪਤਾ ਹੋਵੇਗਾ ਸਾਖੀ ਦਾ ਵੀ ਇਹਨਾਂ ਨੇ ਇੰਝ ਜਪਿਆ। ਉੱਚੀ ਧੁਨ ਵਿੱਚ ਗਾਈਂ, ਉੱਚੀ ਧੁਨ ਵਿੱਚ ਆਖੀਂ, ਮਨਾ ਜੇ ਤੂੰ ਜਪਣਾ ਚਾਹੁੰਦਾ ਤੇ ਇਹਨਾਂ ਦਾ ਜੀਵਨ ਵਾਚ ਲੈ। ਕਿਉਂਕਿ ਜਦੋਂ ਕਿ ਵਜਦ ਵਿੱਚ ਆ ਕੇ ਗਾਉਂਦਾ, ਮਨ ਟਿਕ ਜਾਂਦਾ। ਰਾਮ ਜਪੋ ਜੀ ਐਸੇ ਐਸੇ, ਧਰੂ ਪ੍ਰਹਿਲਾਦ ਜਪਿਓ ਹਰ ਜੈਸੇ, ਧਰੂ ਪ੍ਰਹਿਲਾਦ ਜਪਿਓ ਹਰ ਜੈਸੇ। ਜਿਵੇਂ ਇਹਨਾਂ ਨੇ ਜਪਿਆ ਐਵੇਂ ਜਪ। ਹੁਣ ਐਵੇਂ ਤਾਂ ਜਪੇਗਾ ਜਦੋਂ ਇਹਨਾਂ ਦੇ ਜੀਵਨ ਨੂੰ ਜਾਣਦਾ ਹੋਵੇਗਾ। ਆਪਾਂ ਤੇ ਬੜੀ ਵਾਰੀ ਸੁਣੀ ਸਾਖੀ, ਪਰ ਇੱਕ ਕੰਨ ਚੋਂ ਸੁਣੀ ਦੂਜੇ ਚੋਂ ਕੱਢ ਦਿੱਤੀ, ਚੰਗੀ ਤਰ੍ਹਾਂ ਆਉਂਦੀ ਨਹੀਂ, ਪੂਰੀ ਕਹਾਣੀ ਬਾਰੇ ਜਾਣਕਾਰੀ ਨਹੀਂ। ਅੱਧ ਅਧੂਰੀ ਕਹਾਣੀ ਸੁਣੀ, ਫਿਰ ਅੱਧ ਅਧੂਰਾ ਹੀ ਨਾਮ ਜਪਦੇ। ਸਤਿਗੁਰਾਂ ਆਖਿਆ, ਭਾਈ ਬੜੀਆਂ ਉਦਾਹਰਣਾਂ ਤੇਰੇ ਮਨ ਨੂੰ ਸਮਝਾ ਕੇ ਗਿਆ। ਜਿਹ ਸਿਮਰਤ ਗਣਕਾ ਸੀ ਉਦਰੀ ਤਾਂ ਕੋ ਜਸ ਉਰ ਧਾਰੋ। ਵੀ ਤੂੰ ਸੁਣਿਆ ਗਣਕਾ ਬਾਰੇ, ਸੁਣਿਆ ਤੂੰ ਅਜਾਮਲ ਪਾਪੀ ਬਾਰੇ। ਅਜਾਮਲ ਪਾਪੀ ਜਗ ਜਾਣੈ ਹੈ, ਨਿਮਖ ਮਾਹੇ ਨਿਸਤਾਰਾ, ਨਿਮਖ ਮਾਹੇ ਨਿਸਤਾਰਾ। ਇੱਕ ਨਿਮਖ ਵਿੱਚ, ਛਿਨ ਵਿੱਚ, ਨਿਮਖ ਦਾ ਅੱਖਰੀ ਅਰਥ ਹੈ ਅੱਖਾਂ ਦੀਆਂ ਪਲਕਾਂ ਦਾ ਜੁੜ ਕੇ ਖੁੱਲ੍ਹ ਜਾਣਾ, ਇਹ ਇੱਕ ਨਿਮਖ ਹੈ। ਇੰਨੇ ਸਮੇਂ 'ਚ ਉਹਦਾ ਪਾਰ ਉਤਾਰਾ ਹੋ ਗਿਆ। ਅੱਤ ਦਾ ਕਾਮੀ, ਮਾੜੇ ਕਰਮਾਂ 'ਚ ਗਲਤਾਨ, ਰਾਜ ਪੰਡਤ ਸੀ ਜੀ। ਪਹਿਲੋਂ ਰਾਜੇ ਮਹਾਰਾਜੇ ਆਪਣੇ ਰਾਜ ਭਾਗ ਦੇ ਵਿੱਚ ਪੰਡਤ ਰੱਖਦੇ ਸਨ। ਜਦੋਂ ਉਹਨਾਂ ਕੋਲ ਸਮਾਂ ਹੁੰਦਾ ਸੀ, ਵਿਹਲਾ ਵਕਤ, ਉਹ ਸਮਾਂ ਰੱਖਿਆ ਹੁੰਦਾ ਸੀ ਵੀ ਇਸ ਸਮੇਂ ਤੂੰ ਸਾਨੂੰ ਉਸ ਪਰਮੇਸ਼ਰ ਦੀ, ਰੱਬ ਦੀ ਗੱਲ ਸੁਣਾਏਗਾ। ਤੇ ਓਨਾ ਸਮਾਂ ਧਿਆਨ ਨਾਲ ਸੁਣਦੇ ਸਨ। ਹੁਣ ਸਤਿਗੁਰਾਂ ਆਖਿਆ ਵੀ ਇਹ ਆਪਣੀ ਮਰਜ਼ੀ ਨਹੀਂ ਕਰ ਸਕਦਾ। ਛੋਡ ਬਹੈ ਤਉ ਛੂਟੈ ਨਾਹੀ, ਜੋ ਸੰਚੈ ਤਉ ਭਉ ਮਨ ਮਾਹੀ। ਇਸ ਹੀ ਮੈਂ ਜਿਸ ਕੀ ਪਤ ਰਾਖੈ, ਤਿਸ ਸਾਧੂ ਚੌਰ ਢਾਲੀਐ, ਤਿਸ ਸਾਧੂ ਚੌਰ ਢਾਲੀਐ। ਹੇ ਭਾਈ, ਜਦੋਂ ਕੋਈ ਮਨੁੱਖ ਤਿਆਗੀ ਬਣ ਕੇ ਮਾਇਆ ਨੂੰ ਆਪਣੇ ਵੱਲੋਂ ਛੱਡ ਬੈਠਦਾ ਹੈ, ਤਦੋਂ ਵੀ ਮਾਇਆ ਖਲਾਸੀ ਨਹੀਂ ਕਰਦੀ, ਛੱਡਦੀ ਨਹੀਂ, ਇਹ ਦੱਸ ਨੇ। ਹੁਣ ਜਦੋਂ ਕੋਈ ਮਨੁੱਖ ਇਕੱਠੀ ਕਰਦਾ, ਤਦੋਂ ਇਕੱਠੀ ਕਰਨ ਵਾਲੇ ਦੇ ਮਨ ਵਿੱਚ ਡਰ ਬਣਿਆ ਰਹਿੰਦਾ ਹੈ ਕਿ ਕਿਤੇ ਹੱਥੋਂ ਚਲੀ ਨਾ ਜਾਏ। ਬੜਾ ਸਾਂਭ ਸਾਂਭ ਕੇ ਰੱਖਦੇ ਜੀ, ਆਪਣੇ ਬੱਚਿਆਂ ਤੋਂ ਵੀ ਲੁਕੋ ਕੇ ਰੱਖਦੇ ਹਾਂ।
ਜਦੋਂ ਆਪਾਂ ਦਰਬਾਰ ਸਾਹਿਬ ਗਏ ਸਾਂ, ਦਿੱਲੀ ਤੋਂ ਕੋਈ ਸੰਗਤਾਂ ਆਈਆਂ ਸਨ। ਇੱਕ ਮਾਤਾ ਦਿੱਲੀ ਤੋਂ ਪੁਰਾਣੇ ਨੋਟ ਲਿਆਈ 8,500 ਦੇ, 8500 ਰੁਪਈਆ। ਉਹ ਅਜੇ ਵੀ ਬੈਂਕ ਹੈ, SBI bank Chandigarh, ਬਦਲ ਦਿੱਤੇ ਜਾਂਦੇ ਨੇ। ਮੈਂ ਕੁਦਰਤੀ ਗੱਲ ਕੀਤੀ ਵੀ ਜੇ ਬਦਲੇ ਗਏ ਬਦਲਾ ਦਿਆਂਗੇ। ਮੈਂ ਵੀ ਇਹ ਰੱਖੇ ਕਿਵੇਂ ਸਨ? ਕਹਿਣ ਲੱਗੇ ਆਪਣੇ ਵੱਖਰੇ ਰੱਖੇ ਹੋਏ ਸਨ, ਘਰ 'ਚ ਝਗੜਾ ਨਾ ਹੋਵੇ, ਆਪਾਂ ਕੱਢੇ ਹੀ ਨਹੀਂ ਵੀ ਕਿਤੇ ਬੱਚੇ ਲੜ ਨਾ ਪੈਣ ਵੀ ਮਾਂ ਨੇ ਰੱਖੇ ਕਿਉਂ ਨੇ। ਉਹ ਇਸੇ ਤਰ੍ਹਾਂ ਹੀ ਪਏ ਨੇ। 8-9 ਹਜ਼ਾਰ ਰੁਪਈਆ। ਸਾਡਾ ਸੁਭਾਅ ਹੁੰਦਾ ਵੀ ਇਹ ਸਾਡੇ ਕੋਲ ਰਹੇ, ਕਿਸੇ ਨੂੰ ਪਤਾ ਨਾ ਲੱਗੇ। ਖਰਚਾ ਜਿਹੜਾ ਵੱਖਰਾ ਰੱਖ ਲਿਆ ਜਾਂਦਾ ਕਈ ਵਾਰੀ। ਹੁਣ ਰੱਖ ਕੇ ਮਨ ਵਿੱਚ ਭੈ ਹੁੰਦਾ ਵੀ ਕਿਤੇ ਇਹਨੂੰ ਕੋਈ ਚੁਰਾ ਹੀ ਨਾ ਲਏ। ਇਕੱਠੀ ਕਰਨ ਵਾਲੇ ਦੇ ਮਨ ਵਿੱਚ ਡਰ ਬਣਿਆ ਰਹਿੰਦਾ ਵੀ ਕਿਤੇ ਮੇਰੇ ਹੱਥੋਂ ਮਾਇਆ ਚਲੀ ਨਾ ਜਾਏ, ਉਹਦੀ ਚਿੰਤਾ ਕਰਦਾ ਰਿਹਾ। ਪਰ ਨਾਲ ਸਤਿਗੁਰੂ ਕਹਿਣ ਲੱਗੇ, ਇਸ ਹੀ ਮਹਿ ਜਿਸ ਕੀ ਪਤ ਰਾਖੈ ਤਿਸ ਸਾਧੂ ਚੌਰ ਢਾਲੀਐ। ਇਸ ਮਾਇਆ ਦੇ ਵਿੱਚ ਰਹਿੰਦਿਆਂ ਹੀ ਪ੍ਰਮਾਤਮਾ ਆਪ ਜਿਸ ਮਨੁੱਖ ਦੀ ਇੱਜ਼ਤ ਰੱਖਦਾ ਹੈ, ਉਸ ਗੁਰਮੁਖ ਉੱਤੇ ਰੱਬ ਦੇ ਘਰ ਵਿੱਚੋਂ ਚੌਰ ਝੁਲਾਇਆ ਜਾਂਦਾ ਹੈ। ਉਹ ਛਤਰ ਚਵਰ ਤਖਤ ਦਾ ਮਾਲਕ ਬਣ ਜਾਂਦਾ ਹੈ। ਜੋ ਸੂਰਾ ਤਿਸ ਹੀ ਹੋਏ ਮਰਨਾ। ਇਹ ਭਾਈ ਜਿਹੜਾ ਮਨੁੱਖ ਮਾਇਆ ਦੇ ਟਾਕਰੇ ਸੂਰਮਾ ਬਣਦਾ, ਭਾਵ ਕਿ ਮਾਇਆ ਦਾ ਮੁਕਾਬਲਾ ਕਰਦਾ, ਮਾਇਆ ਪਿੱਛੇ ਨਹੀਂ ਲੱਗਦਾ, ਮਾਇਆ ਨੂੰ ਆਪਣੀ ਨੌਕਰਾਣੀ ਬਣਾ ਕੇ ਰੱਖਦਾ, ਮਾਇਆ ਦਾਸੀ ਭਗਤਾਂ ਕੀ ਕਾਰ ਕਮਾਵੈ। ਉਹ ਫਿਰ ਸੇਵਾ ਕਰਦੀ ਭਗਤਾਂ ਦੀ। ਭਗਤ ਸਾਹਿਬ ਕਹਿੰਦੇ ਨੇ ਅਸੀਂ ਤੇ ਇਹਨੂੰ ਦਬਾ ਕੇ ਰੱਖਿਆ, ਨਾਕੋਂ ਕਾਟੀ, ਕਾਨੋਂ ਕਾਟੀ, ਕਾਟ ਕੂਟ ਕੈ ਡਾਰੀ। ਉਹ ਮਨੁੱਖ ਦਾ ਜਿਹੜਾ ਸੁਹੱਪਣ ਹੈ ਸਾਰਿਆਂ ਤੋਂ ਵੱਧ ਨੱਕ ਨਾਲ ਬਣਦਾ। ਜੇ ਨੱਕ ਹੀ ਕੱਢ ਦਿੱਤਾ ਜਾਏ ਤਾਂ ਪਿੱਛੇ ਕੁਝ ਬਚਣਾ ਹੀ ਨਹੀਂ। ਕਹੋ ਕਬੀਰ ਸੰਤਨ ਕੀ ਬੈਰਨ ਤੀਨ ਲੋਕ ਕੀ ਪਿਆਰੀ। ਸੰਤਾਂ ਨਾਲ ਇਹਦਾ ਵੈਰ ਹੈ, ਤਿੰਨਾਂ ਲੋਕਾਂ ਨਾਲ ਇਹਦਾ ਪ੍ਰੇਮ ਹੈ। ਇਹਦੇ ਨਾਲ ਮੁਕਾਬਲਾ ਕਰਨ ਲਈ ਸਭ ਆਖਿਆ ਸੂਰਮਾ ਬਣਨਾ ਪੈਂਦਾ ਹੈ। ਜੋ ਸੂਰਾ ਤਿਸ ਹੀ ਹੋਏ ਮਰਨਾ। ਜਿਹੜਾ ਮਨੁੱਖ ਮਾਇਆ ਦੇ ਟਾਕਰੇ ਤੇ ਸੂਰਮਾ ਬਣਦਾ, ਉਸ ਨੂੰ ਮਾਇਆ ਵੱਲੋਂ ਉਪਰਾਮਤਾ ਮਿਲਦੀ। ਮੌਤ ਤਨ ਦੀ ਨਹੀਂ ਕਹੀ ਇੱਥੇ, ਮਾਇਆ ਵੱਲੋਂ ਮਰ ਜਾਣਾ। ਪਰ ਸਤਿਗੁਰਾਂ ਆਖਿਆ ਜਿਹੜਾ ਦੌੜ ਗਿਆ, ਜਿਹੜਾ ਇਹਦੇ ਧੱਕੇ ਚੜ੍ਹ ਗਿਆ, ਜਿਹਨੇ ਆਖਿਆ ਮੈਥੋਂ ਤੇ ਕੁਛ ਨਹੀਂ ਹੁੰਦਾ, ਜੋ ਭਾਗੈ ਤਿਸ ਜੋਨੀ ਫਿਰਨਾ, ਉਹਨੂੰ ਫਿਰ ਸਜ਼ਾ ਮਿਲਦੀ, ਉਹ ਜੂਨਾਂ ਵਿੱਚ ਭਟਕਦਾ ਹੈ। ਜੋ ਵਰਤਾਏ ਸੋਈ ਭਲ ਮਾਨੈ ਬੁਝ ਹੁਕਮੈ ਦੁਰਮਤ ਜਾਲੀਐ। ਸੂਰਮਾ ਮਨੁੱਖ ਉਸ ਦੇ ਭਾਣੇ ਵਿੱਚ ਨੂੰ ਮਿੱਠਾ ਕਰਕੇ ਮੰਨਦਾ, ਭਾਣੇ 'ਚ ਰਹਿੰਦਾ ਹੈ, ਤੇ ਜਿਹੜਾ ਭਾਣਾ ਪਰਮਾਤਮਾ ਵਰਤਾਂਦਾ ਹੈ ਉਹ ਮਨੁੱਖ ਰਜ਼ਾ ਨੂੰ ਸਮਝ ਕੇ ਆਪਣੇ ਅੰਦਰੋਂ ਖੋਟੀ ਮੱਤ ਦੂਰ ਕਰ ਲੈਂਦਾ ਹੈ। ਰੱਬ ਦੇ ਦੱਸੇ ਰਸਤੇ ਤੇ ਰੱਬ ਦਾ ਪਾਂਧੀ ਬਣ ਕੇ ਆਪਣਾ ਜੀਵਨ ਜਿਉਣਾ ਆਰੰਭ ਕਰ ਦਿੰਦਾ ਹੈ। ਜਿਤ ਜਿਤ ਲਾਵੈ ਤਿਤ ਤਿਤ ਲੱਗਣਾ, ਕਰ ਕਰ ਵੇਖੈ ਆਪਣੇ ਜਚਨਾ। ਨਾਨਕ ਕੇ ਪੂਰਨ ਸੁਖ ਦਾਤੇ, ਤੂੰ ਦੇਹ ਤਾ ਨਾਮ ਸਮਾਲੀਐ। ਹੇ ਪ੍ਰਭੂ, ਤੂੰ ਜਿਸ ਜਿਸ ਕੰਮ ਵਿੱਚ ਜੀਵਾਂ ਨੂੰ ਲਾਉਂਦਾ ਹੈ, ਜਿਤ ਜਿਤ ਲਾਵੈ ਤਿਤ ਲੱਗੈ ਹਰ ਨਾਥ। ਨਾਨਕ ਇਨ ਕੈ ਕਛੂ ਨਾ ਹਾਥ। ਜਿਹੜੇ ਪਾਸੇ ਤੂੰ ਲਾਉਂਦਾ ਹੈ ਤੇ ਉਸੇ ਪਾਸੇ ਲੱਗਦੇ ਨੇ, ਇਹਨਾਂ ਦੇ ਆਪਣੇ ਹੱਥ ਵਿੱਚ ਕੁਝ ਵੀ ਨਹੀਂ, ਉਸੇ ਕੰਮ ਵਿੱਚ ਜੀਵ ਲੱਗ ਜਾਂਦੇ ਨੇ। ਜਿਤ ਜਿਤ ਲਾਵੈ ਤਿਤ ਤਿਤ ਲੱਗਣਾ, ਕਰ ਕਰ ਵੇਖੈ ਆਪਣੇ ਜਚਨਾ। ਹੇ ਭਾਈ, ਪ੍ਰਮਾਤਮਾ ਆਪਣੀ ਮਰਜ਼ੀ ਦੇ ਕੰਮ ਕਰ ਕਰਕੇ ਆਪ ਹੀ ਉਹਨਾਂ ਨੂੰ ਵੇਖਦਾ ਹੈ। ਕਰ ਕਰ ਵੇਖੈ ਸਿਰਜਣਹਾਰ, ਨਾਨਕ ਸੱਚੇ ਕੀ ਸਾਚੀ ਕਾਰ। ਆਪਾਂ ਆਖਿਆ ਵੀ ਆਪਾਂ ਨੂੰ ਕਿਹੜਾ ਵੇਂਹਦਾ, ਜੋ ਚਿੱਤ ਕਰਦਾ ਕਰੀ ਜਾਓ, ਐਵੇਂ ਡਰਾਵਾ ਦਿੰਦੇ ਨੇ। ਪਰ ਬਾਣੀ ਨੇ ਤੇ ਵਾਰ-ਵਾਰ ਆਖਿਆ, ਵੇਖ ਰਿਹਾ, ਉਹ ਵੇਖੈ ਓਨਾ ਨਦਰ ਨਾ ਆਵੈ, ਬਹੁਤਾ ਇਹ ਬਿਡਾਣ। ਇਹ ਉਹਦੀ ਅਚਰਜਤਾ ਹੈ ਵੀ ਉਹ ਸਾਨੂੰ ਤੱਕ ਰਿਹਾ ਹੈ। ਕਿਉਂ? ਕਿਉਂਕਿ ਉਹ ਸਾਰਿਆਂ ਵਿੱਚ ਸਮਾਇਆ ਹੈ, ਸਾਰਿਆਂ ਵਿੱਚ ਬੈਠਾ, ਉਹਨੇ ਸਾਡੇ ਨਾਲ ਹੀ ਬਿਠਾਏ ਨੇ ਚਤਰ ਤੇ ਗੁਪਤ। ਉਹ ਸਾਡਾ ਸਾਰਾ ਕੁਝ ਸੁਣਦੇ ਵੀ ਨੇ, ਵੇਖਦੇ ਵੀ ਨੇ। ਸਦ ਸੁਣਦਾ ਸਦ ਵੇਖਦਾ, ਸਰਬ ਰਹਿਆ ਭਰਪੂਰ। ਸਾਰਿਆਂ ਵਿੱਚ ਰਮਿਆ ਹੋਇਆ, ਹਰ ਸਮੇਂ ਸੁਣਦਾ ਹੈ, ਹਰ ਸਮੇਂ ਵੇਖਦਾ ਹੈ। ਅਸੀਂ ਕੀ ਕੁਝ ਕਰ ਰਹੇ ਹਾਂ, ਕੀ ਕੀਤਾ ਹੈ, ਕੀ ਪਿੱਛੇ ਕਰਕੇ ਆਏ ਹਾਂ, ਕੀ ਆਉਣ ਵਾਲੇ ਸਮੇਂ 'ਚ ਕਰਾਂਗੇ, ਉਹ ਵੀ ਰੱਬ ਜਾਣਦਾ ਹੈ, ਅਸੀਂ ਨਹੀਂ ਜਾਣਦੇ। ਨਾਨਕ ਕੇ ਪੂਰਨ ਸੁਖ ਦਾਤੇ, ਤੂੰ ਦੇਹ ਤਾਂ ਨਾਮ ਸਮਾਲੀਐ। ਹੇ ਨਾਨਕ ਨੂੰ ਸਾਰੇ ਸੁੱਖ ਦੇਣ ਵਾਲੇ ਪ੍ਰਭੂ, ਜੇ ਤੂੰ ਆਪਣੇ ਨਾਮ ਦੀ ਦਾਤ ਦੇਵੇਂ ਤਾਂ ਹੀ ਤੇਰਾ ਨਾਮ ਹਿਰਦੇ ਵਿੱਚ ਵਸਾਇਆ ਜਾ ਸਕਦਾ ਹੈ, ਤੇਰੇ ਨਾਮ ਨੂੰ ਜਪਿਆ ਜਾ ਸਕਦਾ ਹੈ। ਤੇ ਇੱਕੋ ਇੱਕ ਮਕਸਦ ਹੈ ਇਸ ਸੰਸਾਰ 'ਤੇ ਆਉਣ ਦਾ। ਸਤਿਗੁਰਾਂ ਆਖਿਆ ਸੀ, ਆਪਣੇ ਜੀਵਨ ਦੇ ਸਾਰੇ ਕੰਮ ਭੁੱਲ ਜਾਈਂ, ਨਾਮ ਜਪਣਾ ਨਾ ਭੁੱਲੀਂ। ਤੇ ਸਾਡੇ ਕੋਲ ਬੜਾ ਵਧੀਆ ਤਰੀਕਾ, ਆਪਾਂ ਹੋਰ ਕੰਮਾਂ ਲਈ ਟਾਈਮ ਕੱਢ ਲੈਂਦੇ ਹਾਂ ਵੀ ਇਹ ਟਾਈਮ 'ਤੇ ਇਸ ਕੰਮ ਲਈ ਮੈਂ ਘੰਟਾ ਜਾਣਾ, ਆਪਾਂ ਮਿੱਥ ਲਿਆ। ਪਰ ਜਦੋਂ ਧਰਮ ਦਾ ਕਰਮ ਆਉਂਦਾ, ਗੁਰੂ ਘਰ ਆਉਣ ਦੀ ਗੱਲ ਆਉਂਦੀ, ਉਦੋਂ ਅਸੀਂ ਇਹਦੇ ਤੋਂ ਵਾਂਝੇ ਰਹਿ ਜਾਂਦੇ ਹਾਂ ਤੇ ਅਵੇਸਲੇ ਹੋ ਜਾਂਦੇ ਹਾਂ ਵੀ ਨਹੀਂ, ਕੋਈ ਗੱਲ ਨਹੀਂ, ਅੱਜ ਨਹੀਂ ਜਾਣਾ। ਤਰੀਕਾ ਸਤਿਗੁਰਾਂ ਬੜਾ ਵਧੀਆ ਦੇ ਦਿੱਤਾ ਵੀ ਕਿਤੇ ਨਹੀਂ ਤੇਥੋਂ ਜਪਿਆ ਜਾਣਾ, ਤੂੰ ਦੋ ਟਾਈਮ ਆਪਣੇ ਗੁਰੂ ਘਰ ਵਿੱਚ ਆ ਜਾਈਂ, ਇੱਥੇ ਜਪੀ ਨਾ ਜਪੀ, ਬਸ ਸਤਿਗੁਰਾਂ ਦੇ ਸਾਹਮਣੇ ਗੁਰੂ 'ਚ ਨੇਤਰ ਟਿਕਾ ਕੇ ਬੈਠਾ ਰਹੀਂ, ਦਰਸ਼ਨ ਗੁਰੂ ਦੇ ਕਰੀਂ। ਆਪਾਂ ਤਾਂ ਇੱਥੇ ਬੈਠਿਆਂ ਵੀ ਨਾ ਕਰਦੇ, ਸਾਡੇ ਨੇਤਰ ਸ੍ਰੀ ਗੁਰੂ ਗ੍ਰੰਥ ਸਾਹਿਬ ਵੱਲ ਹੋਣੇ ਚਾਹੀਦੇ ਨੇ। ਜਦੋਂ ਆਪਾਂ ਗੁਰੂ ਘਰ ਬਹੀਏ ਤੇ ਨੇਤਰ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਟਿਕੇ ਰਹਿਣ, ਦਰਸ਼ਨ ਕਰਦੇ ਰਹਿਣ। ਅੱਖਾਂ ਜਿਹੜੀਆਂ ਨੇ ਬਿਲਕੁਲ ਨੇਤਰੀ ਸਤਿਗੁਰ ਪੇਖਣਾ। ਆਪਾਂ ਤੇ ਆਉਂਦੀ ਜਾਂਦੀ ਸੰਗਤ ਵੱਲ ਹੀ ਵੇਂਹਦੇ ਰਹਿੰਦੇ ਵੀ ਕੌਣ ਆਇਆ, ਕੌਣ ਮੱਥਾ ਟੇਕ ਕੇ ਚਲਾ ਗਿਆ, ਵੀ ਕਿਹੜਾ ਕਿਹੜਾ ਰਹਿ ਗਿਆ, ਉਹ ਵੀ ਗਿਣਦੇ ਰਹਿੰਦੇ ਹਾਂ। ਨਹੀਂ, ਸਿੱਖ ਜਦੋਂ ਗੁਰੂ ਕੋਲ ਆਏ, ਸਿਰਫ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਆਪਣਾ ਧਿਆਨ ਧਰਨਾ, ਬਸ ਸਮਾ ਜਾਏ ਉਹਦੇ ਵਿੱਚ, ਕਰਦਾ ਰਹੇ ਆਪਣੇ ਦੀਦਿਆਂ ਦੇ ਨਾਲ। ਦਾਤੇ ਦੇ ਦੀਦਾਰ ਜਦੋਂ ਸਿੱਖ ਕਰਦਾ ਰਹੇਗਾ, ਉਹਨਾਂ ਦੀਦਾਰਾਂ ਦੇ ਵਿੱਚੋਂ ਹੀ ਤੁਹਾਡਾ ਬਹੁਤ ਵੱਡਾ ਭਲਾ ਹੋ ਜਾਣਾ। ਜਿਨ੍ਹਾਂ ਨੂੰ ਆਪਾਂ ਵੇਖ ਰਹੇ ਹਾਂ ਤੇ ਰੋਜ਼ ਵੇਖ ਰਹੇ ਹਾਂ, ਵੇਂਹਦੇ ਰਵਾਂਗੇ, ਬਾਹਰ ਜਾ ਕੇ ਵੀ ਵੇਖਿਆ ਜਾ ਸਕਦਾ ਹੈ। ਥੋੜ੍ਹਾ ਸਮਾਂ ਸਾਨੂੰ ਮਿਲਦਾ ਆਪਣੇ ਗੁਰੂ ਕੋਲ, ਬਸ ਗੁਰੂ ਦੇ ਨੇੜੇ ਢੁੱਕ ਕੇ ਸਿੱਖ ਬਹੇ ਤੇ ਗੁਰੂ ਦੇ ਦਰਸ਼ਨ ਕਰਦਾ ਰਹੇ ਆਪਣੇ ਨੇਤਰਾਂ ਨਾਲ। ਜਿੰਨਾ ਚਿਰ ਕਥਾ ਕੀਰਤਨ ਹੁੰਦਾ ਹੈ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਦਰਸ਼ਨ ਕਰੇ, ਕਿਉਂਕਿ ਮਨ ਵਿੱਚੋਂ ਤਾਂ ਹੀ ਆਵਾਜ਼ ਆਏਗੀ ਨਾ, ਦਾਤਾ ਮੈਂ ਤੇ ਜਿਉ ਹੀ ਨਹੀਂ ਸਕਦਾ। ਦਰਸ਼ਨ ਦੇਖ ਜੀਵਾਂ ਗੁਰ ਤੇਰਾ, ਪੂਰਨ ਕਰਮ ਹੋਏ ਪ੍ਰਭ ਮੇਰਾ। ਇਹ ਬੇਨੰਤੀ ਸੁਣ ਪ੍ਰਭ ਮੇਰੇ, ਦੇਹ ਨਾਮ ਕਰ ਆਪਣੇ ਚੇਰੇ। ਆਪਣੀ ਸ਼ਰਨ ਰਾਖ ਪ੍ਰਭ ਦਾਤੇ, ਗੁਰ ਪ੍ਰਸਾਦ ਕਿਨ ਵਿਰਲੇ ਜਾਤੇ। ਸੁਣੋ ਬਿਨਉ ਪ੍ਰਭ ਮੇਰੇ ਮੀਤਾ, ਚਰਨ ਕਮਲ ਵਸਹਿ ਮੇਰੇ ਚੀਤਾ। ਨਾਨਕ ਏਕ ਕਰੈ ਅਰਦਾਸ, ਵਿਸਰ ਨਾਹੀ ਪੂਰਨ ਗੁਣ ਤਾਸ। ਇਹ ਅਰਦਾਸ ਹਮਾਰੀ ਸੁਆਮੀ, ਵਿਸਰ ਨਾਹੀ ਸੁਖ ਦਾਤੇ।
ਕਿਤੇ ਸਿੱਖ ਆਖੇ ਦੇਹੋ ਦਰਸ ਸੁਖ ਦਾਤਿਆ, ਮੈਂ ਗਲ ਵਿੱਚ ਲੈਹੋ ਮਲਾਈ ਜੀਉ। ਇਹੋ ਜਿਹੀਆਂ ਅਰਦਾਸਾਂ ਜਦੋਂ ਕਰਾਂਗੇ, ਗੁਰੂ ਦੇ ਦਰਸ਼ਨਾਂ ਦੇ ਭਾਗੀ ਬਣ ਜਾਵਾਂਗੇ। ਸਤਿਗੁਰੂ ਮਿਹਰ ਕਰਨ, ਸਾਡੀ ਝੋਲੀ ਵਿੱਚ ਮਾਲਕ ਦੇ ਦਰਸ਼ਨਾਂ ਦੀ ਦਾਤ ਪਾਏ। ਇਹ ਨੇਤਰ ਹਰ ਸਮੇਂ ਗੁਰੂ ਦੇ ਦੀਦਾਰ ਕਰਦੇ ਰਹਿਣ। ਇਹ ਸਾਹਿਬਾਂ ਦੀ ਸੰਗਤ ਪਰਮਾਤਮਾ ਬੇਨਤੀ ਹੈ, ਜੋਦੜੀ ਹੈ। ਹੋਈਆਂ ਭੁੱਲਾਂ ਚੁੱਕਾਂ ਤੋਂ ਖਿਮਾ ਗੁਰੂ ਅਤੇ ਸੰਗਤ ਬਖਸ਼ਣ ਯੋਗ ਹੈ, ਬਖਸ਼ ਲੈਣਾ ਜੀ। ਪ੍ਰੇਮ ਸਹਿਤ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਮ ਕਲੀ।